ਆਪ ਦੇਖ ਰਹੇ ਜੀ ਆਪ ਦਾ ਹਰਮਨ ਪਿਆਰਾ ਚੈਨਲ ਦਾ ਡੇਲੀ ਇੰਡੀਆ ਨਿਊਜ਼ ਹੈ। ਮੈਂ ਹਾਂ ਕ੍ਰਾਈਮ ਰਿਪੋਰਟਰ ਹੀਰਾ ਸਿੰਘ ਤਲਵੰਡੀ। ਇਸ ਵੇਲੇ ਮੌਜੂਦ ਹਾਂ ਜੀ ਪਿੰਡ ਅਵਾਨ। ਤੁਸੀਂ ਦੇਖ ਰਹੇ ਹੋਗੇ ਔਨ ਕੈਮਰਾ ਜੋ ਧੂੰਆਂ ਨਿਕਲ ਰਿਹਾ ਹੈ ਤੂੜੀ ਦੇ ਵਿੱਚੋਂ, ਔਰ ਆਹ ਤਾਂ ਇੱਧਰ ਮੈਂ ਆਪਣੇ ਦਰਸ਼ਕਾਂ ਨੂੰ ਦਿਖਾਉਣਾ ਚਾਹੂੰਗਾ ਕਿ ਇੱਧਰ ਵੀ ਤੂੜੀ ਸੜੀ ਹੋਈ ਆ। ਆਹ ਗਰੀਬ ਪਰਿਵਾਰ ਦਾ, ਮਤਲਬ ਇੱਕ ਪਰਿਵਾਰ ਵੱਲੋਂ ਅੱਗ ਲਾਈ ਗਈ ਸੀ ਤੇ ਇਸ ਪਰਿਵਾਰ ਦਾ ਤਾਂ ਮੇਰੇ ਤਕਰੀਬਨ ਕੁਝ ਨਹੀਂ ਬਚਿਆ ਹੋਇਆ। ਕਿ ਆਹ ਤੁਸੀਂ ਪਾਥੀਆਂ ਵੇਖ ਸਕਦੇ ਹੋ ਸੜੀਆਂ ਹੋਈਆਂ, ਆਹ ਜਿਹੜੇ ਰੁੱਖ ਨੇ ਇਹ ਵੀ ਦੇਖ ਸਕਦੇ ਇਹਨਾਂ ਦਾ ਕੀ ਹਾਲ ਹੋ ਚੁੱਕਾ, ਔਰ ਆਹ ਜਿਹੜੀਆਂ ਪਾਥੀਆਂ ਵਗੈਰਾ ਨੇ ਉਹ ਜਾਂ ਰੂੜੀ ਆ। ਔਰ ਆਹ ਮੈਂ ਦਿਖਾਉਣਾ ਚਾਹੂੰਗਾ ਕਿ ਸ਼ਾਇਦ ਕਹਿੰਦੇ ਕਿ 2 ਦਿਨ ਹੋ ਗਏ ਆ ਇਸ ਅੱਗ ਲੱਗੀ ਹੋਈ ਨੂੰ, ਔਰ ਅੱਜ ਵੀ ਧੂੰਆਂ ਨਿਕਲ ਰਿਹਾ, ਅੱਗ ਬਲ ਰਹੀ ਆ। ਅਸੀਂ ਦੇਖ ਸਕਦੇ ਸਾਡੇ ਕਿ ਅੱਗ ਅਜੇ ਤੱਕ ਨਹੀਂ ਬੁਝੀ। ਭਾਜੀ, ਸਭ ਤੋਂ ਪਹਿਲਾਂ ਜੇ ਵੀਡੀਓ ਸ਼ੁਰੂ ਕਰੀਏ ਉਸ ਤੋਂ ਪਹਿਲਾਂ ਕਿ ਇੱਕ ਮੈਂ ਤੁਹਾਨੂੰ ਸਾਫ਼ ਅੱਖਰਾਂ 'ਚ ਇੱਕ ਗੱਲ ਕਹਿਣਾ ਚਾਹੂੰਗਾ ਕਿ ਤੁਸੀਂ ਔਨ ਕੈਮਰਾ ਮੈਨੂੰ ਜ਼ਰੂਰੀ ਜਾਣਕਾਰੀ ਦੇਣੀ ਹੈ, ਕਿਰਪਾ ਕਰਕੇ ਸੱਚੀ ਸਾਫ਼ ਸੁਥਰੀ ਦਿਓ। ਜਿਹਦਾ ਵੀ ਨਾਂ ਬੋਲੋਗੇ ਬੜੇ ਸੋਚ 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 ਸਮਝ ਕੇ ਤੇ ਧਿਆਨ ਨਾਲ ਬੋਲਿਓ, ਕਿਉਂਕਿ ਅਸੀਂ ਨਹੀਂ ਚਾਹੁੰਦੇ ਕਿ ਕਿਸੇ ਵੀ ਬੇਦੋਸ਼ੀ ਦਾ ਕੋਈ ਰਗੜਿਆ ਜਾਵੇ। ਤੁਸੀਂ ਅੱਜ ਮੀਡੀਆ ਨੂੰ ਬੁਲਾਇਆ ਭਾਜੀ, ਨੁਕਸਾਨ ਕਾਫੀ ਹੋਇਆ, ਦੇਖ ਚੁੱਕੇ ਹਾਂ। ਕੀ ਹੋਇਆ ਭਾਜੀ?
ਭਾਈ, ਇੱਥੇ ਨਾ ਪਰਸੋਂ ਦੇ ਟਾਈਮ 4 ਕੁ ਵਜੇ ਦੇ ਕਰੀਬ ਨਾ ਕਿਸੇ ਨੇ ਅੱਗ ਲਾਈ ਆਪਣੇ ਪਨੀਰੀ ਦਾ ਥਾਂ ਬਣਾਉਣ ਵਾਸਤੇ।
ਅੱਛਾ ਜੀ। ਕਿੰਨਾਂ ਨੇ ਲਾਈ ਭਾਜੀ?
ਇਹ ਵੀ ਜਿਹੜਾ ਜੱਗਾ ਆ, ਕਤਲ, ਪਿੰਡ ਕਤਲੇ ਆ, ਉਹਨੇ ਅੱਗ ਲਾਈ।
ਅੱਛਾ।
ਚਲੋ ਉਹਨੇ ਸਪਰੇਅ ਵਾਲਾ ਪੰਪ ਵੀ ਨਾਲ ਰੱਖਿਆ ਸੀ, ਮੰਨ ਲਓ ਵੀ ਬੁਝਾਉਣ ਵਾਸਤੇ। ਉਹਦੇ ਕੋਲ ਨਹੀਂ ਕੰਟਰੋਲ ਹੋਈ, ਹਨੇਰ ਜ਼ਿਆਦਾ ਆਇਆ ਇੱਕ ਜੱਕ।
ਅੱਛਾ।
ਉਹ ਜਿੰਨਾ ਵੀ 10 ਕਿੱਲੇ ਦੇ ਕਰੀਬ ਇੱਧਰ ਨਾੜ ਸੜਦਾ ਸੜਦਾ ਤੇ ਆਣ ਕੇ ਸਾਡੇ ਆ ਜਿੰਨੇ ਵੀ ਮੂਸਲ ਹੀ ਘੀਰੇ ਸੀ, ਕੁਝ ਕਣਕ ਹੀ ਸਿੱਟੇ ਸੁੱਟੇ ਚੁੱਕੇ, ਸਾਰੇ ਸੜ ਗਏ।
ਹਾਂਜੀ ਹਾਂਜੀ। ਅੱਛਾ ਜੀ।
ਹਾਂਜੀ, ਮੈਂ ਵੀ ਤੂੜੀ ਬਣਾਈ ਸੀ।
ਤੇ ਕਿੰਨੀ ਤੂੜੀ ਬਣੀ ਸੀ ਤੁਹਾਡੀ?
ਤੂੜੀ ਕੋਈ 40 ਤੋਂ 50 ਟਰਾਲੀਆਂ ਹੋਣੀਆਂ।
ਬਿਲਕੁਲ ਸੱਚ ਗੱਲ ਆ?
ਹਾਂਜੀ, ਬਿਲਕੁਲ ਸੱਚ ਆ। ਸਾਰਿਆਂ ਦੇ ਕਿਸੇ ਦੀ 10 ਆ, ਕਿਸੇ ਦੀਆਂ 15 ਆ, ਜਿੰਨੇ ਹਾਂਜੀ, ਇਹਨਾਂ ਅਲੱਗ-ਅਲੱਗ ਢੇਰੀਆਂ ਲੱਗੀਆਂ।
ਅੱਛਾ, ਰਲ ਕੇ ਬਣੀ ਹੋਈ ਆ। ਠੀਕ ਠੀਕ ਹੈ, ਠੀਕ ਹੈ, ਠੀਕ ਹੈ।
ਉਹ ਢੇਰੀ ਵਾਲਾ।
ਹੜੰਬੇ ਨਾਲ ਕੱਢੀ ਸੀ ਕੁਛ।
ਅੱਛਾ, ਕੁਛ ਹੜੰਬੇ ਨੇ ਕੱਢੀ ਸੀ।
ਹਾਂਜੀ, ਕੁਛ ਡੱਬੇ ਨਾ।
ਠੀਕ ਹੈ ਜੀ।
ਹਾਂਜੀ, ਆਹ ਮੇਰਾ ਮੂਸਲ ਪੂਰਾ ਤਿਆਰ ਹੈ, ਇੱਕ ਵਾਰੀ ਬਣਾਤਾ ਸੀ ਮੇਰੇ ਕੋਲ।
ਹਾਂਜੀ ਹਾਂਜੀ, ਉਹ ਦੇਖ ਚੁੱਕੇ ਹਾਂ, ਹਜੇ ਵੀ ਉਸ ਮੇਰੇ ਦਰਸ਼ਕਾਂ ਨੂੰ ਦਿਖਾ ਚੁੱਕੇ ਹਾਂ ਕਿ ਹਜੇ ਵੀ ਧੂੰਆਂ ਨਿਕਲ ਰਿਹਾ।
ਹਾਂਜੀ ਹਾਂਜੀ, ਇਹ ਪੂਰਾ ਇਹ 10 ਟਰਾਲੀਆਂ ਦਾ ਮੂਸਲ ਬੱਧਾ ਹੈ।
2 ਦਿਨ ਹੋ ਗਏ। ਠੀਕ ਹੈ ਜੀ। ਤੇ ਭਾਜੀ, ਇਹ ਅੱਗ ਲਾਉਂਦਿਆਂ ਕਿਸੇ ਨੂੰ ਵੇਖਿਆ ਜਾਂ ਤੁਹਾਨੂੰ ਕਿਵੇਂ ਪਤਾ ਕਿ ਉਸ ਬੰਦੇ ਨੇ ਅੱਗ ਲਾਈ ਹੈ?
ਹਾਂਜੀ, ਇਹ ਉੱਥੇ ਡਿਆ ਸੀ, ਉਹਦੇ ਨਾਲ ਟਰੈਕਟਰ ਵੀ ਖੜਾ ਸੀ ਉਹਦਾ ਉੱਥੇ।
ਅੱਛਾ ਜੀ।
ਨਾਲ ਉਹਨੇ ਜੋ ਵੀ ਆਪਣਾ ਸਾਧਨ ਬੁਝਾਉਣ ਵਾਸਤੇ ਵੀ ਰੱਖਿਆ ਸੀ ਜੋ ਵੀ ਉਹ।
ਅੱਛਾ।
ਹਾਂਜੀ, ਤੇ ਹੁਣ ਉਹ ਆਂਦਾ ਵੀ ਮੈਂ ਅੱਗ ਲਾਈ ਨਹੀਂ। ਪਹਿਲਾਂ ਆਂਦਾ ਮੈਂ ਅੱਗ ਨਹੀਂ ਲਾਈ, ਫਿਰ ਬਾਅਦ ਚ ਆਂਦਾ ਮੈਂ ਆਪਣੀ ਪੈਲੀ ਨੂੰ ਅੱਗ ਲਾਈ ਸੀ, ਮੈਂ ਕਿਸੇ ਨੂੰ ਨਹੀਂ ਲਾਈ।
ਤੇ ਇਹ ਚੀਜ਼ ਆਪਾਂ ਜੇ ਪ੍ਰੂਫ ਕਰਨੀ ਪਈ ਵੀ ਕੋਈ ਗਵਾਹ ਚ ਹੈਗਾ ਆਪਣੇ ਕੋਲੇ ਇਸ ਵੇਲੇ?
ਹਾਂਜੀ, ਗਵਾਹ ਹੈਗਾ ਵੀਰ ਸਾਡੇ ਕੋਲ।
ਅੱਛਾ ਜੀ।
ਹਾਂਜੀ।
ਕੀ ਆਪਣਾ?
ਰਣਧੀਰ ਸਿੰਘ।
ਅੱਛਾ, ਤੇ ਵੀਰ ਜੀ, ਹੁਣੇ ਇਹਨਾਂ ਨੇ ਕਿਸੇ ਨੇ ਇੱਕ ਨਾਮ ਲਿਆ ਆ ਕਿ ਫਲਾਣੇ ਬੰਦੇ ਨੇ ਅੱਗ ਲਾਈ ਆ, ਤੇ ਤੁਸੀਂ ਦੇਖਿਆ ਉਹਨੂੰ ਅੱਗ ਲਾਉਂਦਿਆਂ?
ਹਾਂਜੀ, ਬਿਲਕੁਲ ਵੇਖਿਆ ਜੀ। ਮੈਂ 2 ਕਿੱਲੇ ਹੇਠਵਾਂ ਗੋਡੀ ਕਰਦਾ ਸਾਂ ਮਿਰਚਾਂ ਨੂੰ, ਉਹਦੇ ਨਾਲ ਹੀ ਇੱਕ ਰੀਪਰ ਤੂੜੀ ਵੀ ਬਣਾਉਣ ਡਿਆ ਸੀ। ਉਹਨੇ ਉਹ ਰੀਪਰ ਵੀ ਵਾਲੇ ਨੂੰ ਰੀਪਰ ਵੀ ਬਾਹਰ ਨਹੀਂ ਕੱਢਣ ਦਿੱਤਾ। ਉਹ ਦਵਾ ਦਵ ਜਦੋਂ ਅੱਗ ਲਾਤੀ, ਫਿਰ ਉਹ ਰੀਪਰ ਲੈ ਕੇ ਬਾਹਰ ਨਿਕਲ ਗਿਆ।
ਹਾਂਜੀ। ਅੱਛਾ।
ਪਰ ਇਸ ਬੰਦੇ ਨੇ ਸਾਡੇ ਹੁੰਦਿਆਂ ਅੱਗ ਲਾਈ ਆ। ਤਿੰਨ ਬੰਦੇ ਸੀ ਜਿਹਨਾਂ ਮਗਰ ਦੋ ਇਹਨਾਂ ਟੈਂਚੀਆਂ ਪਾਣੀ ਵਾਲੀਆਂ ਪਾਈਆਂ ਸੀ। ਜਦੋਂ ਅੱਗ ਨਹੀਂ ਕਾਬੂ ਆਈ, ਫਿਰ ਇਹਨਾਂ ਉਹ ਪੈਲੀ ਵੀ ਦਵਾ ਦਵ ਵਾਹ ਦਿੱਤੀ।
ਅੱਛਾ ਜੀ।
ਹਾਂਜੀ।
ਉਹ ਅੱਗ ਜਿਉਂ ਤੁਰੀ ਆ, ਸਿੱਧੀ ਨਾੜ ਖਲੋਤੇ ਸੀ, ਉਹ ਅੱਗ ਆ ਕੇ ਇਹਨਾਂ ਦੇ ਘਰ ਪੈ ਕੇ ਸਾਰਾ ਨੁਕਸਾਨ ਇਹਨਾਂ ਦਾ ਹੋਇਆ।
ਠੀਕ ਹੈ ਜੀ। ਜੋ ਬੋਲੇ ਆ ਕਿ ਸਾਫ਼ ਸਮਝ ਨਹੀਂ ਆ ਸਕਿਆ ਸਾਨੂੰ, ਕਿਉਂਕਿ ਉਹ ਬੋਲਦੇ ਨਹੀਂ ਚੰਗੀ ਤਰ੍ਹਾਂ। ਤੁਸੀਂ ਇਹਨਾਂ ਦੇ ਬਾਰੇ ਕੋਈ ਜਾਣਕਾਰੀ ਦਿਓਗੇ ਸਾਨੂੰ?
ਹਾਂਜੀ, ਦੇ ਦਿੰਦੇ।
ਕਿ ਇਹ ਜਦੋਂ ਅੱਗ ਲੱਗੀ ਉਦੋਂ ਇੱਕ ਪਰਿਵਾਰ ਕਿੱਥੇ ਸੀਗਾ?
ਇਹ ਪਰਿਵਾਰ ਇੱਥੇ ਅੰਦਰ ਹੀ, ਜਦੋਂ ਮੰਨ ਲਓ ਹਵਾ ਜ਼ੋਰ ਨਾਲ, ਹਵਾ ਬਹੁਤ ਜ਼ਿਆਦਾ ਸੀ।
ਅੱਛਾ।
ਇਹਨਾਂ ਦਾ ਆਸਰਾ ਇਹੋ ਹੀ, ਇੱਥੇ ਰੁਕ ਗਏ ਆਪਣੇ।
ਅੱਛਾ।
ਤੇ ਇਹਨਾਂ ਜਦੋਂ ਪਤਾ ਲੱਗਾ ਅੱਗ ਲੱਗੀ ਆ, ਉਦੋਂ ਮੰਨ ਲਓ ਇਹਨਾਂ ਨੂੰ ਇੱਕ ਗੁੜੀਆ ਸੀ ਥੋੜੀ, ਹਾਂਜੀ।
ਅੱਛਾ।
ਥੋੜੀ ਠੀਕ ਨਹੀਂ ਉਹ ਮਾਤਾ, ਤੇ ਉਹ ਵੀਰ ਹੀ ਸਾਡਾ ਭਤੀਜਾ ਲੱਗਦਾ, ਉਹਨੇ ਇਹਨਾਂ ਨੂੰ ਖਿੱਚ ਖੁੱਚ ਕੇ ਬਾਹਰ ਕੱਢਿਆ। ਕੋਈ ਦਾਣੇ ਸੀ ਇਹਨਾਂ ਦੇ 10 ਕੁ ਤੋੜੇ ਕਰੀਬ ਦਾਣੇ ਸੀ।
10 ਕੁ ਤੋੜੇ?
ਹਾਂਜੀ।
ਅੱਛਾ।
ਯਾਨੀ ਕਿ ਇਹਨਾਂ ਸਿੱਟੇ ਸੁੱਟੇ ਚੁੱਕ ਕੇ ਇਕੱਠੇ ਕੀਤੇ।
ਹੁਣ ਇਹਨੇ ਕਿਹਾ ਵੀ ਸਾਡੇ ਕੋਲ ਪੈਲੀ ਬੰਨਾ ਨਹੀਂ, ਅਸੀਂ ਸਿੱਟੇ ਸੁੱਟੇ ਚੁਗੇ।
ਹਾਂ, ਸਿੱਟੇ ਸਿੱਟੇ ਚੁਗੇ।
ਠੀਕ ਹੈ, ਤੇ ਮਤਲਬ ਜੇ ਇਹਨਾਂ ਨੂੰ ਉਹ ਸਮੇਂ ਸਿਰ ਨਾ ਕੱਢਿਆ ਜਾਂਦਾ ਤਾਂ ਕੋਈ ਵੱਡਾ ਹਾਦਸਾ ਹੋ ਸਕਦਾ ਸੀ?
ਹਾਂਜੀ, ਜਾਨ ਜਾ ਸਕਦੀ ਹੈ ਇਹਨਾਂ ਦੋਨਾਂ ਦੀ ਮਾਵਾਂ ਧੀਆਂ ਦੀ।
ਅੱਛਾ।
ਹਾਂਜੀ।
ਠੀਕ ਹੈ ਜੀ, ਠੀਕ। ਭਾਜੀ, ਕੀ ਨਾਮ ਆਪਣਾ?
ਮੇਰਾ ਨਾਮ ਦਵਿੰਦਰ ਸਿੰਘ।
ਬਲਵਿੰਦਰ ਸਿੰਘ ਜੀ, ਆਹ ਜੋ ਹਾਦਸਾ ਹੋਇਆ ਆ, ਇਸ ਸੰਬੰਧੀ ਕੋਈ ਜਾਣਕਾਰੀ ਦਿਓਗੇ? ਜਦੋਂ ਇਹ ਅੱਗ ਲੱਗੀ ਤੁਸੀਂ ਕਿੱਥੇ ਸੀਗੇ?
ਇਹ ਅੱਗ, ਮੈਂ ਨਾ ਇਧਰੋਂ ਮੋਟਰਸਾਈਕਲ ਤੇ ਆ ਰਿਹਾ ਸੀ।
ਥੋੜਾ ਜਿਹਾ ਉੱਚੀ ਬੋਲੋ ਥੋੜਾ ਜਿਹਾ।
ਹਾਂਜੀ, ਤੇ ਮੇਰੇ ਨਾ ਇਧਰ ਟਰਾਲੀ ਵੀ ਵੱਢ ਦੇ ਵਿੱਚ ਖਲੋਤੀ ਸੀ।
ਅੱਛਾ ਜੀ।
ਹਾਂਜੀ, ਤੇ ਮੈਨੂੰ ਫੋਨ ਆਇਆ ਵੀ ਅੱਗ ਇਧਰੋਂ ਬਹੁਤ ਤੇਜ਼ ਆ ਰਹੀ ਹੈ।
ਅੱਛਾ ਜੀ।
ਮੈਂ ਟਰਾਲੀ ਕੱਢੀ, ਫਿਰ ਮੈਂ ਇੱਥੇ ਫੇਰੇ ਫੂਰੇ ਲਾਉਣ ਆਇਆ, ਪਰ ਜਦ ਨੂੰ ਅੱਗ ਨਾ ਉੱਤੇ ਆ ਚੜੀ ਬਿਲਕੁਲ ਹੀ।
ਅੱਛਾ।
ਤੇ ਫਿਰ ਸਾਡਾ ਕੋਈ ਪੇਸ਼ ਨਹੀਂ ਗਈ, ਸਾਰੇ ਅੱਗ ਲੱਗ ਗਈ, ਬਹੁਤ ਨੁਕਸਾਨ ਬਹੁਤ ਹੋਇਆ, ਕਣਕ ਵੀ ਵਿੱਚ ਸੜੀ ਆ।
ਅੱਛਾ ਜੀ।
ਤੇ ਸਾਡਾ ਮੂਸਲੇ ਕੌਰ ਤੇ ਏਜੰਸੀ ਦੇ ਪਰਲੀ ਸਾਈਡ ਉਧਰ ਵੀ ਅੱਗ ਲੱਗ ਗਈ ਜਾ ਕੇ।
ਇਹੋ ਹੀ ਅੱਗ ਕਿ ਹੋਰ ਵੀ?
ਇਹੋ ਹੀ ਅੱਗ, ਇਹੋ ਹੀ ਅੱਗ, ਤੇ ਉਹ ਵੀ ਸੜ ਗਿਆ ਸਾਰਾ, 6-7 ਟਰਾਲੀ ਤੂੜੀ ਉਹ ਵੀ ਹੈਗੀ ਸੀ।
ਅੱਛਾ, ਹੁਣ ਇਹ ਕਹਿ ਰਹੇ ਕਿ ਭਾਜੀ ਜਿਨ੍ਹਾਂ ਨੇ ਲਾਈ ਸੀਗੀ, ਉਹ ਕਹਿੰਦੇ ਕਿ ਅਸੀਂ ਨਹੀਂ ਲਾਈ, ਸਾਡੇ ਵੱਲੋਂ ਅੱਗ ਨਹੀਂ ਲਾਈ ਗਈ।
ਹਾਂਜੀ, ਹਾਂਜੀ।
ਤੇ ਤੁਸੀਂ ਦੱਸ ਸਕਦੇ ਕਿ ਤੁਸੀਂ ਨਾਮ ਲਓਗੇ ਕਿ ਕਿਹਨੇ ਲਾਈ ਸੀ ਅੱਗ?
ਉਹ ਕੱਲ੍ਹ ਇੱਥੇ ਆਏ ਸੀ ਬੰਦੇ, ਦੋ ਧਿਰ ਆ, ਦੋਵਾਂ ਧਿਰਾਂ ਦਾ ਨਾਂ ਲੱਗਦਾ, ਉਹ ਉਹਦਾ ਨਾਂ ਲਾਈ ਜਾਂਦੇ ਤੇ ਉਹ ਦੂਜਾ ਧਿਰ ਉਹਦਾ ਲਾਈ ਜਾਂਦਾ। ਉਹ ਕੱਲ੍ਹ ਇੱਥੇ ਆਏ ਸੀ, ਉਹਨਾਂ ਨੂੰ ਬਿਲਕੁਲ ਹੀ ਝਾੜ ਕੇ ਆਖਿਆ ਗਿਆ ਵੀ ਜੇ ਤੁਸੀਂ ਲਾਈ ਹੈ ਤੇ ਆਪਣੀ ਗਲਤੀ ਮੰਨੋ, ਪਰ ਗਲਤੀ ਮੰਨਣ ਨੂੰ ਉਹ ਤਿਆਰ ਨਹੀਂ ਹੈਗੇ ਆਪਣੀ।
ਅੱਛਾ।
ਹਾਂਜੀ।
ਠੀਕ ਹੈ ਜੀ। ਆਪਾਂ ਗੱਲ ਕਰਾਂਗੇ ਜੀ ਮੈਂਬਰ ਸਾਹਿਬ ਨਾਲ, ਮੌਜੂਦਾ ਮੈਂਬਰ ਪੰਚਾਇਤ ਨੇ। ਮੈਂਬਰ ਸਾਹਿਬ, ਕੀ ਨਾਮ ਕੀ ਆਪਣਾ?
ਅਮਨ ਖੋਖਰ ਜੀ।
ਅੱਛਾ ਜੀ, ਖੋਖਰ ਸਾਹਿਬ, ਤੁਸੀਂ ਇਹ ਹੁਣੇ ਇਹਨਾਂ ਨੇ ਕਿਹਾ ਕਿ ਭਾਜੀ ਉਹਨੇ ਅੱਗ ਉਹਨੇ ਲਾਈ, ਉਹ ਕਹਿੰਦਾ ਜੀ ਉਹਨੇ ਲਾਈ, ਕਿ ਇਸ ਸੰਬੰਧੀ ਕੀ ਜਾਣਕਾਰੀ ਦੇਣਾ ਚਾਹੋਗੇ?
ਸਰ, ਮੈਂ ਜਾਣਕਾਰੀ ਇਹੋ ਦੇਣਾ ਚਾਹੁੰਦਾ ਕਿ ਜੇ ਉਹਨਾਂ ਲਾਈ ਆ ਤੇ ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਹੈ।
ਅੱਛਾ ਜੀ।
ਇਨਸਾਫ ਜੋ ਇਹਨਾਂ ਦਾ ਵਿਚਾਰਿਆਂ ਦੀ ਤੂੜੀ ਤਾੜੀ, ਦਾਣੇ ਦੂਣੇ ਲੂਸੇ ਓਨੇ ਇਹਨਾਂ ਨੂੰ ਦਿੱਤੇ ਜਾਣ।
ਜੀ।
ਗਰੀਬ ਬੰਦੇ ਆ, ਚਲੋ ਉਹਨਾਂ ਨੇ ਵਿਚਾਰਿਆਂ ਨੇ ਡੰਗਰਾਂ ਵਾਸਤੇ ਤੂੜੀ ਵੀ ਇਕੱਠੀ ਕੀਤੀ ਸੀ, ਸਾਰਾ ਕੁਝ ਆਪਣਾ ਦਾਣਾ ਪੱਕਾ ਵੀ ਕੀਤਾ ਸੀ।
ਹਾਂਜੀ, ਆਹ ਦੇਖ ਸਕਦੇ ਹਾਂ ਨੁਕਸਾਨ ਕਾਫੀ ਹੋ ਗਿਆ।
ਹਾਂ, ਇਹਨਾਂ ਦਾ ਨੁਕਸਾਨ ਹੋਇਆ, ਦੋਵੇਂ ਜਣੇ ਮੰਨ ਲੈਣ, ਦੋਵੇਂ ਜਣੇ ਕਰ ਦੇਣ, ਦੇ ਦੇਣ।
ਨਹੀਂ ਭਾਜੀ, ਜੇ ਤਾਂ ਵੇਖੋ ਨਾ, ਜਿਹਨੇ ਅੱਗ ਲਾਈ ਹੈ ਨੁਕਸਾਨ ਤਾਂ ਉਹ ਹੀ ਭਰੂ।
ਹਾਂਜੀ।
ਦੋਵੇਂ ਜਾਣੇ ਤਾਂ ਆਪਾਂ ਕਹਿ ਨਹੀਂ ਸਕਦੇ ਕਿ ਉਹਨੂੰ ਦੋ ਜਾਂ ਉਹਨੂੰ ਦੋ ਨਾ।
ਉਹ ਭਾਈ ਦੋਵੇਂ ਨਾਲ ਆਉਂਦੇ ਨਾ ਇੱਕ ਦੂਜੇ ਦਾ ਵੀ ਇਹਨੇ ਲਈ ਕਰਤੀ ਆ, ਦੂਜਾ ਕਹਿੰਦਾ ਇਹਨੇ ਕਰਤੀ, ਉਹ ਦੋਵੇਂ ਰਲ ਕੇ ਦੇ ਦੇਣ ਇਹਨਾਂ ਗਰੀਬਾਂ ਨੂੰ ਜੋ ਵੀ ਤੂੜੀ ਦਾ ਤੂੜੀ ਦੇ ਦੇਣ, ਜਿੰਨੇ ਦਾਣੇ ਲੂਸੇ ਦਾਣੇ ਦੇ ਦੇਣ। ਰੁੱਖਾਂ ਦੀ ਤੇ ਚਲੋ ਗੱਲ ਗਈ।
ਜੀ, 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 ਠੀਕ।
ਹਾਂਜੀ, ਰੁੱਖਾਂ ਦੀ ਤੇ ਗੱਲ ਗਈ, ਜੋ ਖਾਣ ਪੀਣ ਵਾਲੀ ਚੀਜ਼ ਉਹ ਤੇ ਦੇਣੀ ਚਾਹੀਦੀ ਕਿ।
ਧੰਨਵਾਦ ਜੀ।
ਕੋਈ ਥਾਣੇ ਜਾਂ ਪ੍ਰਸ਼ਾਸਨ ਨੂੰ ਕੋਈ ਦਰਖਾਸਤ ਦਿੱਤੀ ਹੈ?
ਹਾਂਜੀ, ਦਰਖਾਸਤ ਦਿੱਤੀ ਹੈ।
ਤੇ ਪ੍ਰਸ਼ਾਸਨ ਮੌਕਾ ਵੇਖ ਕੇ ਗਿਆ?
ਹਾਂਜੀ, ਮੌਕਾ ਵੇਖ ਕੇ ਗਿਆ, ਸਵੇਰੇ ਵੇਖ ਕੇ ਗਿਆ।
ਹਾਂਜੀ, ਤੇ ਕੀ ਕਿਹਾ ਉਹਨਾਂ ਨੇ?
ਉਹਨਾਂ ਦੇ ਵੀ 1 ਕੁ ਵਜੇ ਆਇਓ ਸਾਡੇ ਕੋਲ।
ਠੀਕ ਹੈ ਜੀ।
ਕਾਰਵਾਈ ਕਰਾਂਗੇ ਉਹਨਾਂ ਤੇ।
ਠੀਕ ਹੈ ਜੀ।
ਬਾਕੀ ਫਿਰ ਫੋਨ ਕੀਤਾ ਤਾਂ ਆਂਦੇ ਵੀ ਸਾਨੂੰ ਕੋਈ ਜ਼ਰੂਰੀ ਕੰਮ ਪੈ ਗਿਆ।
ਅੱਛਾ ਜੀ।
ਸਵੇਰ ਦਾ ਰੱਖਿਆ ਪ੍ਰੋਗਰਾਮ।
ਠੀਕ ਹੈ ਜੀ। ਤੇ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਮੰਗ ਤੁਹਾਨੂੰ ਸਰ ਇਨਸਾਫ ਚਾਹੀਦਾ ਸਾਨੂੰ।
ਠੀਕ ਹੈ।
ਸਾਨੂੰ ਇਹ ਵੀ ਸਾਨੂੰ ਤੂੜੀ ਬਣਾ ਕੇ ਦਿੱਤੀ ਜਾਵੇ।
ਹਾਂਜੀ।
ਅਸੀਂ ਕੋਈ ਹੋਰ ਤੋਂ ਮੰਗਣ ਨਹੀਂ ਦੇ ਉਹਨਾਂ ਕੋਲ।
ਠੀਕ ਹੈ ਜੀ।
ਹਾਂਜੀ, ਤੇ ਤੂੜੀ ਸਾਨੂੰ ਤੂੜੀ ਦੀ ਤੂੜੀ ਬਣਾ ਦੇਣ।
ਤੇ ਬਾਕੀ ਮੈਂ ਲਾਸਟ ਰਿਪੀਟ ਕਰਾਂਗਾ ਤੁਹਾਡੇ ਨਾਲ ਕਿ ਜੋ ਜਾਣਕਾਰੀ ਦਿੱਤੀ ਸੀ ਬਿਲਕੁਲ ਸਹੀ ਦਿੱਤੀ ਹੈ?
ਹਾਂਜੀ, ਬਿਲਕੁਲ ਸਹੀ ਹੈ ਜੀ।
ਠੀਕ ਹੈ ਜੀ। ਤੇ ਤੁਹਾਡੇ ਕੋਲ ਮਾਲ ਡੰਗਰ ਦਾ ਨੁਕਸਾਨ ਵੀ ਹੋਇਆ, ਕੋਈ ਜਾਨੀ ਨੁਕਸਾਨ ਹੋਇਆ ਜਾਂ ਮਾਲੀ ਗੱਲਾਂ ਹੋਇਆ?
ਹਾਂਜੀ, ਮਾਲੀ ਮਤਲਬ ਸਾਰੇ ਡੰਗਰ ਹੀ 5 10 ਹੋਣੇ ਪਸ਼ੂ।
ਅੱਛਾ ਜੀ।
ਸਾਰਿਆਂ ਨੂੰ ਸੇਕ ਪਿਆ, ਬਾਕੀ ਦੋ ਝੋਟੀਆਂ ਜਿਹੜੀਆਂ ਉਹ ਜ਼ਖਮ ਮਤਲਬ ਮਾਸ ਹਾਂਜੀ।
ਜ਼ਿਆਦਾ ਨੇ? ਠੀਕ ਹੈ, ਚੰਗੀ ਤਰ੍ਹਾਂ।
ਹਾਂਜੀ, ਆਹ ਵੇਖੋ ਜੀ, ਇੱਕ ਮਿੰਟ। ਆਹ ਪਸ਼ੂ ਜਿਹੜੇ ਸੜੇ ਆ।
ਠੀਕ ਹੈ ਜੀ।
ਹਾਂਜੀ, ਆਹ ਵਾਲੇ, ਇੱਕ ਆਹ ਝੋਟੀ। ਹਾਂਜੀ, ਆਹ ਵੇਖੋ ਸਾਰੇ ਆਹ।
ਨਹੀਂ, ਦੇਖ ਚੁੱਕੇ ਹਾਂ ਜੀ ਕਿ ਜੋ ਕਹਿਣੀ ਚਾਹੁੰਦੇ ਹੋ ਕਿ ਹੁਣ ਕੈਮਰਾ।
ਅਸੀਂ ਭਾਜੀ ਇਹ ਕਹਿਣੀ ਚਾਹੁੰਦਾ ਕਿ ਘਰਾਂ ਦੇ ਨਾਲ ਰੁੱਖ ਆ, ਰੁੱਖਾਂ ਵੱਲ ਵੇਖਿਆ ਜੋ ਕੀ ਹਾਲ ਹੋਇਆ। ਸਾਡੇ ਕਮਰੇ, ਅਸੀਂ ਤਾਂ ਸਾਡੇ ਜੀਆਂ ਚੁੱਲ੍ਹਿਆਂ ਨੂੰ ਵੀ ਅੱਗ ਲੱਗਣ ਸਿੱਧਾ ਗਈ ਆ।
ਅੱਛਾ ਜੀ।
ਹਾਂਜੀ, ਕਿਉਂਕਿ ਰੁੱਖਾਂ ਦਾ ਵੇਖੋ, ਘਰਾਂ ਦੇ ਕੋਲ ਮਕਾਨ ਹੈ, ਮਕਾਨਾਂ ਦੇ ਕੋਲ ਰੁੱਖ ਆ, ਰੁੱਖਾਂ ਦਾ ਵੇਖੋ ਕੀ ਹਾਲ ਹੋਇਆ।
ਅੱਛਾ ਜੀ।
ਤੇ ਜੇ ਇਸ ਤੋਂ ਗਾੜੀ ਸਾਡੇ ਗਾੜੀ ਮਕਾਨ ਜੀ ਸਾਡੇ ਸੜ ਜਾਣੇ, ਸਾਨੂੰ ਕੌਣ ਭਰਨੇ ਸੀ?
ਠੀਕ ਹੈ, ਧੰਨਵਾਦ। ਅਸੀਂ ਕਿਸੇ ਨੂੰ ਸਿੱਧੇ ਜਾਂ ਸਿੱਧੇ ਤੌਰ ਤੇ ਦੋਸ਼ੀ ਕਰਾਰ ਨਹੀਂ ਦਿੰਦੇ, ਪ੍ਰਸ਼ਾਸਨ ਦਾ ਕੰਮ ਹੁੰਦਾ। ਪਰ ਫਿਰ ਵੀ ਇਹ ਗਰੀਬ ਪਰਿਵਾਰ ਨੇ ਜੋ ਵੀ ਦਿਖਾਇਆ ਹੋਇਆ ਤਾਂ ਬਹੁਤ ਮਾੜਾ, ਪਰ ਫਿਰ ਵੀ ਇਹ ਦੋ ਪਰਿਵਾਰਾਂ ਦਾ ਉਹਨਾਂ ਦਾ ਨੰਬਰ ਲੈਣ ਦੀ ਕੋਸ਼ਿਸ਼ ਕਰਾਂਗੇ। ਜੇ ਉਹ ਨੰਬਰ ਨਹੀਂ ਮੈਨੂੰ ਮਿਲਦਾ ਤੇ ਮੇਰਾ ਨੰਬਰ ਆ 7814938176। ਉਹ ਤੁਸੀਂ ਜੇ ਇਸ ਖਬਰ ਦੇ ਸੰਬੰਧੀ ਕੋਈ ਆਪਣਾ ਵਰਜਨ ਰੱਖਣਾ, ਕੋਈ ਆਪਣਾ ਪੱਖ ਰੱਖਣਾ ਤਾਂ ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ। ਬਾਕੀ ਇਹ ਪਰਿਵਾਰ ਦੇ ਨਾਲ ਜੋ ਦੁੱਖ ਭਰੀ ਕਹਾਣੀ ਹੋਈ ਆ, ਇੱਥੇ ਇੱਕ ਗੱਲ ਦੱਸਣ ਯੋਗ ਆ ਕਿ ਕਹਿੰਦੇ ਕਿ ਇੱਕ ਕੁੜੀ ਸੀ ਜਿਹਨੇ ਆਪਣੇ ਉੱਤੇ ਕੰਬਲ ਪਾ ਕੇ ਗਿੱਲੇ ਤੇ ਉਹ ਆਪਣਾ ਪਸ਼ੂਆਂ ਦੇ ਰੱਸੇ ਵੱਢੇ ਆ, ਡੰਗਰਾਂ ਦੇ ਰੱਸੇ ਵੱਢੇ ਆ। ਨਹੀਂ ਤੇ ਇਹ ਗਰੀਬ ਪਰਿਵਾਰ ਕਹਿੰਦਾ ਵੀ ਭਾਜੀ ਅਸੀਂ ਆਤਮ ਹੱਤਿਆ ਕਰਨ ਬਾਰੇ ਸੋਚ ਰਹੇ ਹਾਂ। ਚਲੋ ਇਹੋ ਜਿਹਾ ਕਦਮ ਨਾ ਚੁੱਕਿਆ ਜਾਵੇ, ਪ੍ਰਸ਼ਾਸਨ ਤੇ ਭਰੋਸਾ ਰੱਖੋ। ਧੰਨਵਾਦ।